ਕਲਗੀਧਰ ਪਾਤਸ਼ਾਹ ਨੇ ਖੰਡੇ ਦੀ ਪੌਲ ਇਸ ਕਰਕੇ ਬਖਸ਼ੀ, ਕਲਯੁਗ ਦਾ ਸਮਾਂ ਭਿਅੰਕਰ ਹੈ, ਇੱਥੇ ਚੇਲੇ ਘਟ ਜਾਣੇ, ਗੁਰੂ ਵੱਧ ਜਾਣੇ। ਵੇਖੋ, ਜਣਾ ਖਣਾ ਗੁਰੂ ਬਣ ਬਹਿੰਦਾ, ਚਾਰ ਬੰਦੇ ਪਿੱਛੇ ਤੁਰ ਪੈਣਾ, 12ਵਾਂ ਗੁਰੂ ਬਣ ਗਿਆ ਸਿੱਖਾਂ ਦਾ। ਇੱਦਾਂ ਹੀ ਗਿਣਤੀਆਂ ਵਧਾਈ ਜਾਂਦੇ, ਕੋਈ 13ਵਾਂ ਕੋਈ 14ਵਾਂ ਬਣਿਆ ਫਿਰਦਾ। ਮਹਾਰਾਜ ਕਹਿੰਦੇ ਨਹੀਂ, ਹੁਣ ਚਰਨਾਮ੍ਰਿਤ ਨਹੀਂ ਚੱਲੇਗਾ, ਖੰਡੇ ਦੀ ਪੌਲ ਚੱਲੇਗੀ। ਜਪ ਜਾਪ ਸਵਈਏ ਚੌਪੀ ਆਨੰਦ ਕੋ ਪਾਠ ਸੋ ਪਾਹੁਲ ਤਿਆਰ ਕਰੀਜੈ। ਭਾਈ ਜੈਤਾ ਕਹਿੰਦਾ ਜਪ ਜਾਪ ਸਵਈਏ ਚੌਪੀ ਆਨੰਦ, ਦੋ ਬਾਣੀਆਂ ਆਦਿ ਗ੍ਰੰਥ ਦੀਆਂ, ਤਿੰਨ ਬਾਣੀਆਂ ਦਸਮ ਗ੍ਰੰਥ ਦੀਆਂ ਪੜ੍ਹ ਕੇ ਖੰਡੇ ਦੀ ਪੌਲ ਗੁਰਾਂ ਨੇ ਬਣਾਈ। ਮੈਂ ਛਕੀ ਤੇ ਕਹਿੰਦੇ ਮੈਂ ਜੀਵਨ ਸਿੰਘ ਬਣ ਗਿਆ। ਖੈਰ ਸੰਤ ਸਿਪਾਹੀ ਪ੍ਰਗਟ ਹੋਏ। 14 ਜੰਗਾਂ 22 ਧਾਰ ਦੇ ਰਾਜਿਆਂ ਨਾਲ, ਔਰੰਗਜ਼ੇਬ ਨਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਲੜੀਆਂ। ਸਭ ਤੋਂ ਵੱਡਾ ਘੇਰਾ ਅਨੰਦਪੁਰ ਨੂੰ ਉੱਤਰੀ ਭਾਰਤ ਦੀ ਸਾਰੀ ਫੌਜ ਔਰੰਗਜ਼ੇਬ ਦੇ ਹੁਕਮ ਵਿੱਚ, 22 ਧਾਰ ਦੇ ਰਾਜੇ ਵੀ ਨਾਲ, ਗੁੱਜਰ ਰੰਗੜ ਲੁਟੇਰੇ ਵੀ ਨਾਲ, ਬਾਬਾ ਅਜੀਤ ਸਿੰਘ, ਬਾਬਾ ਉਦੈ ਸਿੰਘ, ਬਾਬਾ ਜੀਵਨ ਸਿੰਘ ਘਮਸਾਨ ਦਾ ਯੁੱਧ ਲੜ ਰਹੇ ਨੇ। ਗੁਰਦੇਵ ਆਸਾ ਦੀ ਵਾਰ 'ਚ ਬੈਠੇ ਨੇ। ਆਸਾ ਦੀ ਵਾਰ ਦੀ ਸਮਾਪਤੀ ਹੋਈ, ਤਲਵਾਰ ਸੂਤ ਕੇ ਕਲਗੀਧਰ ਪਾਤਸ਼ਾਹ ਉੱਠ ਖੜੇ ਨੇ ਔਰ ਵੰਗਾਰ ਕੇ ਮੁਗਲੀਆ ਸਲਤਨਤ ਦੇ ਸਾਵੇਂ ਬਿਜਲੀ ਵਰਗੀ ਹੱਥ ਵਿੱਚ ਫੜੀ ਹੋਈ ਸ਼ਮਸ਼ੀਰ ਦੇ ਨਾਲ ਗੁਰਦੇਵ ਟੱਕਰ ਪਏ ਦੁਸ਼ਮਣ ਨੂੰ। ਉੱਥੇ ਜ਼ਿਕਰ ਮਿਲਦਾ ਹੈ, ਅੱਲਾ ਯਾਰ ਖਾਂ ਕਹਿੰਦੇ ਨੇ ਵੀ ਗੁਰੂ ਗੋਬਿੰਦ ਸਿੰਘ ਨੇ ਐਸਾ ਹਮਲਾ ਕੀਤਾ ਦੁਸ਼ਮਣ ਤੇ, ਜਿਉਂਦੇ ਜਾਗਦੇ ਸਿਪਾਹੀਆਂ ਦੀਆਂ ਕਤਾਰਾਂ ਵੇਂਹਦਿਆਂ ਵੇਂਹਦਿਆਂ ਮੁਰਦਿਆਂ ਦੀਆਂ ਕਤਾਰਾਂ ਵਿੱਚ ਬਦਲ ਗਈਆਂ।